ਉਹ ਮਾਂ, ਮੇਰੇ ਇੱਥੇ ਪੱਗ ਬੰਨ ਪਏ ਸੀ।
ਵੇ ਪੁੱਤ, ਇੱਥੇ ਡਿੱਗੇ ਪਏ ਸੀ, ਮੈਂ ਚੱਕ ਕੇ ਤਾਹਾਂ ਪੌੜੀਆਂ ਕੋਲੇ ਰੱਖ ਤੇ। ਦੇਖ ਲੈ ਨਿਗਾਹ ਨਾਲ, ਇੱਥੇ ਹੀ ਹੋਣਗੇ। ਨਾਲੇ ਪੁੱਤ, ਰੋਟੀ ਬਣੀ ਪਈ ਆ, ਆ ਜਾ ਖਾ ਲਾ।
ਉਹ ਜੇ ਮੈਂ ਰੋਟੀ ਖਾਣ ਲੱਗ ਗਿਆ ਤਾਂ ਲੇਟ ਹੋ ਜਾਊਂਗਾ।
ਵੇ ਪੁੱਤ, ਦੋ ਬੁਰਕੀਆਂ ਖਾ ਜਾ, ਭੁੱਖੇ ਢਿੱਡ ਤਾਂ ਪੜਿਆ ਵੀ ਨਹੀਂ ਜਾਣਾ।
ਉਹ ਕੋਈ ਨਹੀਂ ਮਾਦਰ ਇੰਡੀਆ, ਤੂੰ ਫਿਕਰ ਨਾ ਕਰਿਆ ਕਰ, ਮੈਂ ਉਹਦੇ ਕੰਟੀਨ ਚੋਂ ਲੈ ਕੇ ਖਾ ਲੂੰਗਾ ਕੁਛ।
ਤੁਸੀਂ ਕਿਹੜਾ ਮੰਨਣਾ ਹੁੰਦਾਗਾ।
ਚੱਲ ਚੰਗਾ ਮਾਂ, ਆਪਣਾ ਖਿਆਲ ਰੱਖਣਾ।
ਜਦੋਂ ਕੰਟੀਨ ਦਾ ਖੇਸ ਵਾ ਸਵਾਦ ਲੱਗਣ ਲੱਗ ਜੇ ਨਾ, ਫਿਰ ਚੁੱਲ੍ਹੇ ਦੀ ਰੋਟੀ ਤੁਹਾਨੂੰ ਸਵਾਦ ਨਹੀਂ ਲੱਗਦੀ। ਸਾਰੀ ਸਾਰੀ ਰਾਤ ਮੋਬਾਈਲ ਚੱਕ ਕੇ ਬੈਠਾ ਰਹਿਣਾ, ਫਿਰ ਰਾਤ ਨੂੰ ਟਾਈਮ ਨਾਲ ਸੌਣਾ ਨਹੀਂ, ਟਾਈਮ ਨਾਲ ਉੱਠਣਾ ਨਹੀਂ। ਆਖੇ ਜੀ ਅਸੀਂ ਤਾਂ ਪੜ੍ਹਦੇ ਆਂ, ਪਤਾ ਨਹੀਂ ਕਿਹੋ ਜਿਹੀਆਂ ਪੜ੍ਹਾਈਆਂ ਨੇ ਤੁਹਾਡੀਆਂ। ਬਸ ਸਰਿਆ ਹੀ ਪਿਆ ਨਾ ਮੁੰਡਿਆਂ ਦਾ ਤਾਂ।
ਚਲ, ਜਿਹੜੇ ਦੋ ਚਾਰ ਘਰ ਰਹਿ ਗਏ, ਉਹਨਾਂ ਦੇ ਦੇ ਹੀ ਆਈਏ ਲੱਡੂ। ਚਲੋ ਆ ਚਲੀਏ। ਕੁੜੇ ਰਾਜ, ਘਰੇ ਆ?
ਹਾਂਜੀ।
ਮੁੰਡੇ ਦਾ ਵੀਜ਼ਾ ਲੱਗ ਗਿਆ, ਲੈ ਤੇਰਾ ਵੀ ਮੂੰਹ ਮਿੱਠਾ ਕਰਾਵਾਂ, ਲੱਡੂ ਲੈ।
ਵਧਾਈਆਂ ਸੋਨੂੰ।
ਸਵਾ ਵਧਾਈਆਂ ਤੈਨੂੰ ਵੀ। ਚੱਲ ਨੀ ਕੁੜੀਏ, ਆਪਾਂ ਗਾਂਹ ਵੀ ਜਾਣਾ।
ਚਲੋ।
ਆ ਚਲੀਏ। ਚੱਲ ਨੀ ਕੁੜੀਏ, ਜਾਈਏ ਆਪਾਂ।
ਹਾਂ, ਘਰ ਤੱਕ।
ਹਾਂ, ਚੱਲੀਏ। ਕੁੜੇ ਕੁੜੀਏ, ਭਾਂਡਾ ਲਿਆਓ, ਮੁੰਡੇ ਦਾ ਵੀਜ਼ਾ ਲੱਗਿਆ, ਮੂੰਹ ਮਿੱਠਾ ਕਰਾਵਾਂ।
ਹੋਰ ਜੀ, ਵਧਾਈਆਂ ਤੁਹਾਨੂੰ ਜੀ।
ਸਵਾ ਵਧਾਈਆਂ ਤੁਹਾਨੂੰ ਵੀ। ਚਲੋ ਕੁੜੀਏ, ਆਪਾਂ ਹੋਰ ਵੀ ਘਰਾਂ 'ਚ ਜਾਣਾ। ਕੁੜੇ ਘਰੀ ਆ? ਲੈ ਭਾਂਡਾ ਲਿਆ, ਮੂੰਹ ਮਿੱਠਾ ਕਰਾਈਏ।
ਕੌਣ ਆ ਜੀ? ਹਾਂ, ਦੇ ਕੇ। ਭੈਣੇ, ਕਾਹਦੇ ਲੱਡੂ ਇਹ?
ਮੁੰਡੇ ਦਾ ਵੀਜ਼ਾ ਲੱਗਿਆ, ਕੈਨੇਡਾ ਜਾਣਾ ਉਹਨੇ ਆਉਂਦੀ ਸੰਗਰਾਂਦ ਨੂੰ। ਲੈ ਫੜ।
ਠੀਕ ਹੈ ਭੈਣੇ, ਵਧਾਈਆਂ ਫੇਰ ਤਾਂ ਤੁਹਾਨੂੰ।
ਸਵਾ ਵਧਾਈਆਂ ਤੁਹਾਨੂੰ। ਆਪਣੇ ਵੀ ਦੋ ਕੁ ਘਰ ਰਹਿ ਗਏ, ਆ ਚੱਲੀਏ।
ਚਲ।
ਹਾਏ ਦਿੱਤਾ ਵਾ ਲੱਡੂ ਬੰਦ ਦੀ ਫੈਲਦੀ ਆ, ਆਦਾ ਆਦਾ ਇੱਧਰ ਵੀ ਤੱਤੂ ਵੇਤਾ ਚੁੱਕਾ ਨਹੀਂ ਦਾਨ ਦਿੰਦਾ।
ਬਸ ਹੁਣ ਤਾਂ ਦੁੱਲੇ ਕਾ ਘਰ ਹੀ ਰਹਿ ਗਿਆ। ਧੰਨ ਕੌਰ ਦਾ ਵੀ ਮੂੰਹ ਮਿੱਠਾ ਕਰਾ ਹੀ ਆਈਏ। ਚਲਾ ਆਜੋ, ਗਰਮੀ ਬਾਹਲੀ ਆ।
ਦੀਤੋ, ਮੁੰਡਾ ਵਿਆਹ ਲੈ, ਲੱਡੂ ਵੰਡਦੀ ਫਿਰਦੀ ਆ।
ਵੇ ਨਹੀਂ, ਤੇਰੇ ਭਤੀਜ ਦਾ ਵੀਜ਼ਾ ਲੱਗ ਗਿਆ, ਉਹਨੇ ਬਾਹਰ ਜਾਣਾਗਾ।
ਲੈ ਫਿਰ ਮੇਰਾ ਵੀ ਖਿਲਾ ਦੇ ਮੂੰਹ ਮਿੱਠਾ।
ਤੂੰ ਘਰੇ ਆ ਜੀ, ਮੈਂ ਤੇਰਾ ਬਾਈ ਯਾਦ ਕਰਦਾ ਸੀ, ਉਦੋਂ ਤੇਰਾ ਮੂੰਹ ਮਿੱਠਾ ਕਰਾ ਦੂੰ।
ਉਹ ਧਲੇ ਤਾਂ ਉਹ ਧਲੇ ਤਾਂ ਮੈਂ ਕਿਤੇ ਫੇਲ ਆ ਜੂ, ਤੂੰ ਦੇ ਦੇ ਨਾ ਭਾਬੀ ਬਣ ਤੇ ਲੱਡੂ, ਐਂ ਕਾਹਤੋਂ ਕਰਦੀ ਆ?
ਆਥਣੇ ਆ ਜੀ ਤੂੰ। ਗਲ ਜਾਣਿਆ ਥੋੜੇ ਆ ਲੱਡੂ, ਕਿਹੜੇ ਹੀ ਪੈ ਗਿਆ ਮੱਚਣਾ।
ਉਹ ਉਹ ਤੂੰ ਹੀ ਨਾ ਦੇ ਦੇ, ਦੇ ਦੇ ਨਾ ਭਾਬੀ ਬਣ ਤੇ, ਐਂ ਤਾਂ ਤੂੰ ਦਾਦੀ ਆ।
ਲੈ ਫੜ, ਗਲ ਜਾਣਾ ਮਗਰੀ ਪੈ ਗਿਆ।
ਜਾਂਦੀ ਲੈ, ਜਾਂਦੀ ਲੈ, ਲੱਭ ਤੈਨੂੰ ਮੁੰਡਾ ਦੇਵੇ।
ਚੱਲ ਕੰਜਰ ਨਾ ਹੋਵੇ ਕਿਸੇ ਥਾਂ ਦਾ। ਧੰਨ ਕੁਰੇ ਭੈਣੇ ਘਰੀ ਆ। ਆਇਆ ਕੁੜੇ ਨੰਗਿਆ।
ਨੀ ਭੈਣੇ ਕੌਣ ਆ? ਅੱਛਾ ਜੀਤ ਕੁਰ, ਆ ਜਾ ਭੈਣੇ, ਨੰਗਿਆ ਘਰੇ ਹੀ ਆ।
ਲਿਆ ਭੈਣੇ ਭਾਂਡਾ ਲਿਆ, ਮੂੰਹ ਮਿੱਠਾ ਕਰਾਈਏ।
ਲੈ, ਭਾਂਡਾ ਤਾਂ ਮੇਰੇ ਕੋਲ ਹੀ ਪਿਆ। ਨਾ ਜੀਤ ਕੁਰੇ, ਸੁੱਖ ਤਾਂ ਹੈ, ਅੱਜ ਸਵੇਰੇ ਸਵੇਰੇ ਗੇੜਾ ਮਾਰਿਆ?
ਸੌਖੀ ਆ, ਮੁੰਡੇ ਦਾ ਸੁੱਖ ਨਾਲ ਵੀਜ਼ਾ ਲੱਗ ਗਿਆ। ਬਹੁਤ ਸੁੱਖਾਂ ਸੁੱਖੀਆਂ, ਹੁਣ ਜਾ ਕੇ ਪ੍ਰਮਾਤਮਾ ਨੇ ਸੁਣਿਆ। ਮੈਂ ਸੁੱਖਿਆ ਸੀ ਵੀ ਸਾਰੇ ਪਿੰਡ 'ਚ ਲੱਡੂ ਵੰਡੂ ਜਦੋਂ ਮੁੰਡੇ ਦਾ ਵੀਜ਼ਾ ਲੱਗ ਗਿਆ।
ਲੈ ਭੈਣੇ, ਫੇਰ ਤਾਂ ਤੈਨੂੰ ਬਹੁਤ ਬਹੁਤ ਵਧਾਈਆਂ ਹੋਣ, ਰੱਬ ਤਰੱਕੀਆਂ ਬਖਸ਼ੇ ਤੇਰੇ ਪੁੱਤ ਨੂੰ।
ਤੈਨੂੰ ਵੀ ਭੈਣੇ ਸਵਾ ਵਧਾਈਆਂ ਹੋਣ।
ਨਾ ਕੁੜੇ ਕੁੜੀਏ, ਤੂੰ ਕੀ ਸੋਚਿਆ ਫਿਰ ਗਾਹਾਂ ਦਾ ਪੁੱਤ?
ਆਪਾਂ ਤਾਂ ਤਾਈ ਇੱਥੇ ਹੀ ਰਹਾਂਗੇ। ਨਾਲੇ ਜੇ ਸਾਰੇ ਬਾਹਰ ਜਾਣ ਲੱਗ ਗਏ, ਜਦੋਂ ਇੱਥੇ ਆਇਆ ਕਰਨਗੇ ਤਾਂ ਉਹਨਾਂ ਨੂੰ ਕੋਈ ਸਾਂਭਣ ਵਾਲਾ ਵੀ ਤਾਂ ਚਾਹੀਦਾ ਹੈ।
ਲੈ ਕਿੰਨੀ ਸੋਹਣੀ ਸੋਚ ਐ, ਚੰਗਾ ਹੀ ਸੋਚਿਆ ਧੀਏ ਤੂੰ। ਨਾ ਕੁੜੇ, ਤੇਰਾ ਪਿਓ ਰਿਟਾਇਰ ਹੋ ਗਿਆ?
ਕੋਈ ਨਾ ਤਾਈ, ਜਦੋਂ ਰਿਟਾਇਰ ਹੋ ਗਿਆ ਤੈਨੂੰ ਵੀ ਸੱਦਾਂਗੇ। ਨਾਲੇ ਇੱਕੋ ਇੱਕ ਤਾਂ ਮੇਰੀ ਤਾਈ ਹੈ ਜਿਹਨੇ ਗਿੱਧੇ 'ਚ ਧਮਾਲ ਪਾਉਣੀ ਹੈ। ਨਾਲੇ ਉਹਨਾਂ ਦਾ ਹੀ ਫੈਸਲਾ ਸੀ, ਪਾਪਾ ਕਹਿੰਦੇ ਮੈਂ ਨਹੀਂ ਤੋਰਨਾ ਆਪਣੀ ਧੀ ਨੂੰ ਬਗਾਨੇ ਮੁਲਕ।
ਨਾ ਕੁੜੇ, ਆਹ ਸਵਰਨੇ ਦੀ ਕੁੜੀ ਨਹੀਂ ਹੈਗੀ?
ਹਾਂ ਹਾਂ ਤਾਈ, ਉਹੀ ਹੈ ਇਹ।
ਤੂੰ ਕੀ ਸੋਚਿਆ ਭਾਈ ਕੁੜੇ ਕੁੜੀਏ?
ਆਂਟੀ, ਆਪਾਂ ਤਾਂ ਸਿੱਧਾ ਜਹਾਜ਼ ਹੀ ਚੜ੍ਹਨਾ।
ਚੱਲ ਭਾਈ, ਤੁਹਾਡੀ ਮਰਜ਼ੀ ਆ। ਹੈ।
ਚੱਲ ਨੀ ਭੈਣੇ, ਮੈਂ ਅੱਗੇ ਵੀ ਦੋ ਘਰਾਂ ਦੇ ਜਾਣਾ। ਮੈਂ ਤਾਂ ਕਹਿਣੀ ਆ ਤੂੰ ਵੀ ਤੋਰ ਦੇ ਮੁੰਡੇ ਨੂੰ ਬਾਹਰ, ਇੱਥੇ ਕੁਛ ਨਹੀਂ ਪਿਆ।
ਠੀਕ ਆ ਭੈਣੇ।
ਆਏ ਕੁੜੀਏ ਚੱਲੀਏ।
ਮਾਵਾਂ ਪਤਾ ਨਹੀਂ ਕਿਸ ਮਿੱਟੀ ਦੀਆਂ ਬਣੀਆਂ ਹੁੰਦੀਆਂ ਨੇ, ਕੀ ਕਿਸਮਤ ਲਿਖਾ ਕੇ ਲਿਆਉਂਦੀਆਂ ਨੇ। ਪਹਿਲਾਂ ਤਾਂ ਪੁੱਤਾਂ ਨੂੰ ਪਾਉਣ ਦੀ ਖਾਤਰ ਥਾਂ ਥਾਂ ਜਾ ਕੇ ਮੱਥੇ ਰਗੜਦੀਆਂ ਨੇ, ਜਦੋਂ ਪੁੱਤ ਬਰਾਬਰ ਦੇ ਹੋ ਜਾਂਦੇ ਨੇ ਫਿਰ ਉਹਨਾਂ ਨੂੰ ਬਾਹਰ ਤੋਰਨ ਲਈ ਪਤਾ ਨਹੀਂ ਕਿਹੜੇ ਕਿਹੜੇ ਦਰ ਤੇ ਜਾ ਕੇ ਝੋਲੀਆਂ ਅੜਦੀਆਂ ਨੇ।
ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਕੁੜੇ ਸ਼ਿੰਦਰੇ, ਆ ਗਈ ਭਾਈ ਤੂੰ?
ਹਾਂਜੀ ਬੀਜੀ। ਬੀਜੀ, ਆ ਜੀਤ ਕੌਰ ਕਾਹਦੇ ਲੱਡੂ ਵੰਡਦੀ ਫਿਰਦੀ ਸੀ ਤੜਕੇ ਤੜਕੇ?
ਸ਼ਿੰਦਰੇ, ਉਹਦਾ ਮੁੰਡਾ ਤਾਂ ਕੈਨੇਡਾ ਗਿਆ, ਉਹਦੀ ਖੁਸ਼ੀ 'ਚ ਲੱਡੂ ਵੰਡਦੀ ਸੀ। ਆ ਜਾ, ਤੂੰ ਵੀ ਮੂੰਹ ਮਿੱਠਾ ਕਰ ਲਾ।
ਚੱਲ ਕੋਈ ਨਹੀਂ ਬੀਜੀ, ਇਹ ਵੀ ਵੱਜਣ ਲੱਗ ਜਾਣਗੇ ਕੈਨੇਡਾ ਵਾਲੇ ਲੱਡੂ, ਮੈਂ ਜਾਂਦੀ ਹੋਈ ਲੈ ਜੂ।
ਕੁੜੇ ਛਿੰਦਰੇ, ਆ ਬਿੱਡਾਂ ਥੱਲੇ ਕੁਰਸੀਆਂ ਥੱਲੇ ਚੰਗੀ ਤਰ੍ਹਾਂ ਮਾਰ ਲਈ ਮਾਂਜਾ, ਇਹ ਛੱਡ ਜਾਨੀ ਆ ਕਾਹਲ ਕਾਹਲ ਚ। ਨਾਲੇ ਕੁਰਸੀਆਂ ਤੇ ਵੀ ਕੱਪੜਾ ਮਾਰ ਲਈ। ਭੈਣ ਬਣ ਕੇ ਧਿਆਨ ਨਾਲ ਕਰ ਲਿਆ ਕਰ ਕੋਈ ਕੰਮ। ਕਾਲੀ ਕਾਲੀ ਆਉਣੀ ਆ ਤੇ ਕਾਲੀ ਕਾਲੀ ਮੁੜ ਜਾਨੀ ਆ।
ਬੀਜੀ, ਤੁਹਾਡੇ ਬਿਨਾਂ ਕਹੇ ਤੇ ਮੈਂ ਸਾਰਾ ਕੰਮ ਕਰਤਾ। ਵੈਸੇ ਬੀਜੀ, ਮੈਂ ਸੋਚਦੀ ਆ ਜੇ ਆਈ ਮੁੰਡੇ ਕੁੜੀਆਂ ਬਾਹਰ ਚਲੇ ਗਏ, ਫਿਰ ਇਹਨਾਂ ਦੇ ਮਾਪਿਓ ਦਾ ਕੀ ਬਣੂ?
ਛਿੰਦਰੇ, ਮਾਂ ਪਿਓ ਦਾ ਕੀ ਬਾਨਾ ਭਾਈ, ਅੱਜ ਕੱਲ ਦੇ ਜਵਾਕ ਤਾਂ ਆਪਦਾ ਉੱਲੂ ਸਿੱਧਾ ਰੱਖਦੇ ਨੇ।
ਬੀਜੀ, ਆ ਕਿੰਨੇ ਕ ਪੈਸੇ ਲੱਗ ਜਾਂਦੇ ਆ ਬਾਹਰ ਭੇਜਣ ਲਈ?
ਥੱਬਿਆਂ ਦੇ ਥੱਬੇ ਪੈਸਿਆਂ ਦੇ ਲੱਗ ਜਾਂਦੇ ਆ। ਸੁਣਿਆ 25-30 ਲੱਖ ਰੁਪਇਆ ਲੱਗ ਜਾਂਦਾ ਭਾਈ।
ਇੰਨੇ ਪੈਸੇ? ਇਹੋ ਜਿਹੀ ਕਿਹੜੀ ਪੜ੍ਹਾਈ ਆ ਜਿਹੜੀ ਇੱਧਰ ਨਹੀਂ ਹੁੰਦੀ?
ਪੜ੍ਹਾਈ ਦਾ ਤਾਂ ਨਾਂ ਹੀ ਆ ਛਿੰਦਰੇ, ਜਾਂਦੇ ਤਾਂ ਉਧਰ ਇਹ ਕੰਮ ਕਰਨੀ ਆ ਤੇ ਪੱਕੇ ਹੋਣ ਜਾਂਦੇ ਆ। ਜਿਵੇਂ ਆਹ ਯੂਪੀ ਤੇ ਬਿਹਾਰੀ ਇੱਧਰ ਆ ਕੇ ਆਪਣੇ ਕੰਮ ਧੰਦਾ ਕਰਦੇ ਨੇ, ਉਵੇਂ ਹੀ ਆਪਣੇ ਮੁੰਡੇ ਕੁੜੀਆਂ ਉੱਧਰ ਜਾ ਕੇ ਕੰਮ ਕਰਦੇ ਨੇ। ਬਾਕੀ ਭਾਈ ਉਹ ਜਾਣਨ ਜਿਹੜੇ ਉੱਧਰ ਜਾ ਕੇ ਕਰਦੇ ਨੇ, ਆਪਾਂ ਨੂੰ ਹੁਣ ਕੀ ਪਤਾ।
ਹਾਂਜੀ। ਸੱਚ ਬੀਬੀ ਜੀ, ਕੱਲ ਮੇਰੇ ਤੋਂ ਆਇਆ ਨਹੀਂ ਜਾਣਾ।
ਕਿਉਂ ਕੁੜੇ ਛਿੰਦਰੇ, ਸੁੱਖ ਤਾਂ ਹੈ?
ਸੁੱਖ ਨਹੀਂ ਬੀਜੀ, ਕੱਲ੍ਹ ਨੂੰ ਮੈਂ ਪੇਕੇ ਜਾਣਾ, ਗੱਭਰੂ ਨੌਜਵਾਨ ਮੁੱਕ ਗਿਆ, ਕੱਲ੍ਹ ਨੂੰ ਦਾਗ ਲੱਗਣਾ।
ਹਾਏ ਵਾਹਿਗੁਰੂ, ਬੜਾ ਮਾੜਾ ਹੋਇਆ।
ਮਾੜੇ ਵਰਗਾ ਮਾੜਾ, ਪਹਿਲਾਂ ਤਾਂ ਸਿਰ ਦਾ ਸਾਹ ਹੀ ਨਹੀਂ ਰਿਹਾ। ਮਸਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਪੜ੍ਹਾਇਆ ਲਿਖਾਇਆ ਸੀ ਵੀ ਸੁੱਖ ਦਾ ਸਾਹ, ਪਰ ਇਹ ਕਿੱਥੇ, ਇਹ ਤਾਂ ਮਾੜੀ ਸੰਗਤ 'ਚ ਪੈ ਗਿਆ।
ਕੁੜੇ ਆਏ ਨਹੀਂ ਪਤਾ ਲੱਗਿਆ ਵੀ ਇਹ ਭਾਣਾ ਵਰਤਿਆ ਕਿਵੇਂ?
ਬੀਬੀ ਜੀ, ਰੱਬ ਹੀ ਜਾਣਦਾ। ਲੋਕ ਤਾਂ ਕਹਿੰਦੇ ਸੀ ਵੀ ਚਿੱਟੇ ਦੀ ਵਾਧ ਘਾਟ ਹੋ ਗਈ, ਬਾਹਰ ਹੀ ਪਿਆ ਰਹਿ ਗਿਆ, ਕਿਤੇ ਡਿੱਗਿਆ।
ਬੜੇ ਮੁੰਡੇ ਖਾ ਲਏ ਇਸ ਚਿੱਟੇ ਨੇ ਸਾਡੇ। ਵਿਚਾਰੇ ਮਾਂ ਪਿਓ ਵੀ ਕੀ ਕਰਨ ਛਿੰਦਰੇ, ਰੋਜ਼ ਕੋਈ ਨਾ ਕੋਈ ਖਬਰ ਸੁਣਨ ਨੂੰ ਮਿਲਦੀ ਆ। ਇੱਥੇ ਤਾਂ ਸਰਕਾਰਾਂ ਵੀ ਹੱਥ ਖੜੇ ਕਰ ਗਈਆਂ। ਸਰਦੇ ਪੁੱਜਦੇ ਘਰਾਂ ਦੇ ਜਿਹੜੇ ਲੋਕ ਨੇ, ਉਹ ਆਪਦੇ ਬੱਚਿਆਂ ਨੂੰ ਬਾਹਰ ਭੇਜੀ ਜਾਂਦੇ ਨੇ ਵੀ ਸ਼ਾਇਦ ਕੋਈ ਬਚਾਅ ਹੋ ਜੇ। ਪਰ ਸੁਣਨ ਚ ਆਇਆ ਛਿੰਦਰੇ, ਉਧਰ ਵੀ ਖੁੱਲਾ ਹੀ ਮਿਲਦਾ।
ਕਈ ਲੋਕ ਤਾਂ ਬੀਬੀ ਜੀ ਧੁਰੋਂ ਹੀ ਦੁੱਖ ਲਿਖਾ ਕੇ ਲਿਆਉਂਦੇ ਨੇ।
ਇਹ ਲੇਖਾਂ ਦੀਆਂ ਲਿਖੀਆਂ ਨੇ ਛਿੰਦਰੇ, ਕੌਣ ਮਿਟਾ ਸਕਦਾ ਹੈ?
ਬੀਬੀ ਜੀ, ਆ ਬਾਪੂ ਜੀ ਨਹੀਂ ਦੀਂਦੇ, ਕਿਤੇ ਗਏ ਹੋਏ ਨੇ?
ਉਹ ਤਾਂ ਸਵੇਰ ਦੀ ਚਾਹ ਪੀ ਕੇ ਖੇਤ ਵੱਲ ਨੂੰ ਗਏ ਸੀ, ਬਸ ਮੁੜਨ ਵਾਲੇ ਹੀ ਹੋਣੇ ਆ।
ਚਲੋ ਠੀਕ ਹੈ ਬੀਜੀ, ਮੈਂ ਵੀ ਚੱਲਦੀ ਆਂ।
ਕੁੜੇ ਛਿੰਦਰੇ, ਰੋਟੀ ਖਾ ਕੇ ਜਾਈਂ।
ਨਹੀਂ ਬੀਬੀ ਜੀ, ਹਜੇ ਮੈਂ ਮਾਸਟਰਾਂ ਦੇ ਵੀ ਜਾਣਾ। ਕੱਲ ਮੇਰੇ ਤੋਂ ਜਾਇਆ ਨਹੀਂ ਨਾ ਗਿਆ, ਮਾਸਟਰਨੀ ਬੁੜਬੁੜ ਕਰਦੀ ਸੀ, ਕਹਿੰਦੀ ਸਾਡੇ ਤਾਂ ਹਰ ਰੋਜ਼ ਹੀ ਕੋਈ ਆਇਆ ਰਹਿੰਦਾ, ਐਵੇਂ ਨਾ ਛੁੱਟੀ ਮਾਰਿਆ ਕਰ।
ਜਾ ਆਏ ਬਾਪੂ ਜੀ ਖੇਤ?
ਉਹ ਕਾਹਨੂੰ ਭਾਈ, ਮੈਥੋਂ ਤਾਂ ਜਾਇਆ ਨਹੀਂ ਗਿਆ ਹੈਗਾ।
ਕੀ ਗੱਲ ਹੋ ਗਈ ਬਾਪੂ ਜੀ?
ਉਹ ਮੈਨੂੰ ਨਾ ਰਸਤੇ 'ਚ ਭਾਈ ਢਿੱਡਲਾਂ ਦਾ ਗਿੱਦੜ ਟੱਕਰ ਗਿਆ, ਆਖੇ ਤੇਰੇ ਵੱਲ ਹੀ ਆਉਣ ਲੱਗੇ ਸੀ ਜਿਉਣ ਸਿਆਂ, ਚੱਲ ਚੰਗਾ ਹੋ ਗਿਆ ਤੂੰ ਆਇਆ, ਸਾਡੇ ਘਰ ਵੱਲ ਨੂੰ ਆ ਬਲਕਿ।
ਕੀ ਗੱਲ ਹੋ ਗਈ ਜੀ ਉਹਨਾਂ ਦੇ ਘਰ?
ਰਾਤ ਦਾ ਮੁੰਡਾ ਕਲੇਸ਼ ਪਾਈ ਬੈਠਾਗਾ ਛੋਟਾ, ਆਖੇ ਜੇ ਵੱਡੇ ਨੂੰ ਭੇਜਿਆਗਾ ਤਾਂ ਮੈਨੂੰ ਵੀ ਭੇਜੋ। ਰਾਤ ਤਾਂ ਗੁੱਸੇ 'ਚ ਘਰੇ ਵੀ ਨਹੀਂ ਆਇਆ ਹੈਗਾ। ਮੈਨੂੰ ਕਹਿੰਦੇ ਜਿਉਣ ਸਿਆਂ ਤੂੰ ਸਮਝਾ ਕੇ ਦੇਖ ਲਾ, ਸਾਡੀ ਤਾਂ ਮੰਨਦਾ ਨਹੀਂ, ਸ਼ਾਇਦ ਤੇਰੀ ਮੰਨ ਹੀ ਜਾਵੇ।
ਭੇਜ ਦੇਣ ਫਿਰ ਬਾਪੂ ਜੀ ਬਾਹਰ, ਜਦੋਂ ਵੱਡੇ ਨੂੰ ਭੇਜਿਆ ਛੋਟੇ ਨੂੰ ਵੀ ਭੇਜ ਦੇਣ। ਨਾਲੇ ਅੱਜ ਕੱਲ ਕੀ ਪਤਾ ਲੱਗਦਾ ਜਵਾਕਾਂ ਦਾ, ਕੁਛ ਕਰ ਬੈਠਣ।
ਉਹ ਡੁੱਬੀ ਤਾਂ ਭਾਈ ਤਾਂ ਜੇ ਸਾਹ ਨਾ ਆਇਆ, ਉਹ ਵੀ ਵਿਚਾਰਾ ਕੀ ਕਰੇ। ਮੁੰਡੇ ਵਾਲੇ ਜ਼ੋਰ ਪਾਈ ਜਾਂਦੇ ਨੇ ਵੀ ਨਰਾਤਿਆਂ ਦਾ ਵਿਆਹ ਦਿਓ। ਪਹਿਲਾਂ ਪਾਣੀ ਦਾ ਬੋਰ ਕਰਾ ਕੇ ਹਟਿਆ, ਕੱਲਾ ਬੰਦਾ ਗਾ, ਹੁਣ ਕਿੱਧਰ ਕਿੱਧਰ ਹੋਵੇਗਾ।
ਸਹੀ ਗੱਲ ਹੈ ਬਾਪੂ ਜੀ, ਕੱਲਾ ਬੰਦਾ ਕਿੰਨੇ ਕੁ ਖਰਚੇ ਚੱਕ ਸਕਦਾ।
ਹੋਰ ਭਾਈ।
ਪਰ ਜਵਾਕਾਂ ਦੀ ਜਿੱਦ ਅੱਗੇ ਮਾਂ ਪਿਓ ਨੂੰ ਝੁਕਣਾ ਪੈਂਦਾ। ਰੋਟੀ ਲਿਆਵਾਂ ਬਾਪੂ ਜੀ ਫਿਰ ਮੈਂ ਤੁਹਾਡੇ ਲਈ?
ਉਹ ਬੱਸ ਭਾਈ ਕਹਿੰਦਾ ਕਿ ਉਧਰ ਗਿੰਦਰ ਕਿਆ ਨੇ ਖਵਾਤੀ ਸੀ। ਆਹ ਅਖਬਾਰ ਵਾਲਾ ਪੈਸੇ ਲੈ ਗਿਆ ਸੀ ਭਾਈ?
ਰਹਿੰਦੇ ਨੇ ਬਾਪੂ ਜੀ, ਅੱਜ ਕਹਿ ਕੇ ਗਿਆ ਵੀ ਪੈਸੇ ਦੇ ਦਿਓ, ਕੱਲ ਨੂੰ ਆਏ ਨੂੰ ਜ਼ਰੂਰ ਦੇ ਕੇ ਜਾਇਓ।
ਕੋਈ ਨਹੀਂ, ਹਾਂ ਜ਼ਰੂਰ ਦੇ ਦਾਂਗੇ।
ਘਰੀਆਂ ਬਾਈ ਜੌਨ ਸਿਆਂ।
ਕੌਣ? ਲక్ష్ਮਣ? ਓਏ ਆ ਜਾ ਵੀ ਲక్ష్ਮਣ ਸਿਆ, ਓਏ ਆ ਜਾ ਆ ਜਾ। ਕਿਵੇਂ ਆਉਣੇ ਹੋਏ?
ਹੋ ਕੀ ਦੱਸਾਂ ਬਾਈ ਜੌਨ ਸਿਆਂ, ਉਹ ਬੜੇ ਤੰਗ ਕੀਤੇ ਪਏ ਆ ਚੰਦਰੀ ਲਾਦ ਨੇ।
ਤੰਗ ਕੀਤੇ ਪਏ ਆਂਗੇ?
ਉਹ ਹਾਂ, ਆਪਾਂ ਮੁੰਡੇ ਦੇ ਸਹੁਰਿਆਂ ਵੱਲੀ ਜਾਣਾ, ਚਾਰ ਬੰਦੇ ਇਕੱਠੇ ਕਰਕੇ।
ਕਿਉਂ, ਕੀ ਗੱਲ ਹੋ ਗਈ? ਗੱਲ ਦਾ ਵੀ ਕੋਈ ਪਤਾ ਲੱਗੇ।
ਉਹ ਗੱਲ ਕੀ ਹੋਣੀ ਸੀ, ਉਹੀ ਗੱਲ ਹੋ ਗਈ ਜਿਹਦਾ ਡਰ ਸੀ। ਆਪਾਂ ਕੁੜੀ ਨਹੀਂ ਸੀ ਤੋਰੀ ਉਹਨਾਂ ਦੀ ਵਿਆਹ ਕਰਕੇ ਕੈਨੇਡਾ, ਉਹ ਉਧਰ ਜਾ ਕੇ ਹੁਣ ਕੁੜੀ ਮੁੰਡੇ ਦਾ ਫੋਨ ਵੀ ਨਹੀਂ ਚੱਕਦੀ। ਉਹ ਮੁੰਡਾ ਤੱਤਾ ਹੋਇਆ ਫਿਰਦਾ। ਉਹ ਮੈਨੂੰ ਆਇਆ ਕਿਤੇ ਕੋਈ ਜਾ ਜਾਂਦੀ ਨਾ ਕਰ ਲੇ।
ਓਏ ਉਧਰ ਗਏ ਮੁੰਡੇ ਕੁੜੀਆਂ ਥੱਕੇ ਹਾਰੇ ਆਉਂਦੇ ਨੇਗੇ, ਨਹੀਂ ਚੱਕਿਆ ਗਿਆ ਹੋਣਾ ਕਹਿ ਕੇ ਤੁਹਾਡਾ ਫੋਨ। ਇਹਦੇ ਵਿੱਚ ਤਾਂ ਤੱਤੇ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ ਯਾਰ।
ਆ ਮੈਨੂੰ ਤਾਂ ਕੀ ਪਤਾ ਬਾਈ ਸਿਆਂ, ਆ ਮੁੰਡਾ ਹੀ ਦੱਸਦਾ ਸੀ, ਆਖੇ ਫੋਨ ਤੇ ਫੋਟੋਆਂ ਪਾਉਣ ਨੂੰ ਤਾਂ ਟਾਈਮ ਲੱਗ ਜਾਂਦਾ, ਆ ਗੱਲ ਕਰਨ ਨੂੰ ਨਹੀਂ ਲੱਗਦਾ।
ਉਹ ਯਾਰ ਉਧਰ ਜਿਹੜੇ ਮੁੰਡੇ ਕੁੜੀਆਂ ਗਏ ਹੁੰਦੇ ਨੇਗੇ, ਆਹ ਪੇਪਰ ਪੂਪਰ ਜੇ ਬਣਾਉਣ ਨੂੰ ਤਾਂ ਟਾਈਮ ਲੱਗ ਹੀ ਜਾਂਦਾ। ਤੁਸੀਂ ਇੰਨੀ ਨਾ ਕਾਹਲੀ ਨਾ ਕਰੋ ਗੱਲ ਕੇ।
ਉਹ ਜਦੋਂ ਗਈ ਸੀ ਨਾ ਬਾਈ ਸਿਆਂ, ਉਹ ਮੇਰੇ ਨਾਲ ਵੀ ਗੱਲ ਕਰ ਲੈਂਦੀ ਸੀ ਤੇ ਨੌ ਸੱਸ ਵੀ ਕਿੰਨਾ ਚਿਰ ਲੱਗੀਆਂ ਰਹਿੰਦੀਆਂ ਸੀ। ਉਹ ਮੁੰਡਾ ਤਾਂ ਅੱਧੀ ਅੱਧੀ ਰਾਤ ਤੱਕ ਗੱਲ ਕਰਦਾ ਸੀ। ਐਵੇਂ ਕਹਾਂ, ਹਾਂ ਹੁਣ ਗੱਲ ਵਿਗੜ ਗਈ ਜੀ ਲੱਗਦੀ ਆ ਮੈਨੂੰ।
ਓਏ ਉੱਧਰ ਗਏ ਮੁੰਡੇ ਕੁੜੀਆਂ ਨੇ ਪੜ੍ਹਨਾ ਵੀ ਹੁੰਦਾਗਾ, ਫਿਰ ਕੰਮ ਵੀ ਕਰਨਾ ਹੁੰਦਾ ਆਪਣੇ ਖਰਚੇ ਕੱਢਣ ਵਾਸਤੇ। ਕਈ ਵਾਰ ਨਹੀਂ ਟਾਈਮ ਲੱਗਦਾ ਹੈਗਾ ਫੋਨ ਚੱਕਣ ਦਾ। ਤੁਸੀਂ ਉਹਦੇ ਮਾਪਿਆਂ ਨਾਲ ਗੱਲ ਕਰਨੀ ਸੀ ਯਾਰ।
ਹੋਏ ਉਹਨਾਂ ਨਾਲ ਵੀ ਗੱਲ ਕੀਤੀ ਸੀ, ਉਹ ਵੀ ਕੋਈ ਰਾਹ ਜਾਂ ਨਹੀਂ ਦਿੰਦੇ। ਆਈ ਵਾਰ ਕਹਿ ਦਿੰਦੇ ਆ ਅਖੇ ਕਰਾਂਗੇ ਕੁੜੀ ਨਾਲ ਗੱਲ। ਹਾਂ ਮੈਨੂੰ ਤਾਂ ਹੁਣ ਦਾਲ 'ਚ ਕੁਛ ਕਾਲਾ ਜਿਹਾ ਲੱਗਦਾ।
ਓਏ ਅਸਲ 'ਚ ਮੁੰਡੇ ਕਿਹੜਾ ਘੱਟ ਨੇ ਦੁਸ਼ਮਣ ਸਿਆਂ, ਰਾਤ ਨੂੰ ਪੀ ਕੇ ਨਾ ਦਾਰੂ ਦਾ ਆਧੀਆ ਰੱਖ ਕੇ ਲੱਤ ਤੇ ਲੱਤ ਕਹਿਣਗੇ ਮੇਰੇ ਨਾਲ ਗੱਲ ਕਰ ਅੱਧੀ ਅੱਧੀ ਰਾਤ ਤੱਕ। ਹੁਣ ਯਾਰ ਉੱਧਰ ਪੜ੍ਹਿਆ ਨੇ ਪੜ੍ਹਨਾ ਵੀ ਹੁੰਦਾ ਤੇ ਕੰਮ ਵੀ ਕਰਨਾ ਹੁੰਦਾਗਾ। ਨਾਲੇ ਲక్ష్ਮਣ ਸਿਆਂ, ਇਹ ਵਿਆਹ ਨਹੀਂ ਹੈਗੇ, ਇਹ ਸੌਦੇਬਾਜ਼ੀਆਂ ਨੇ, ਸੌਦੇਬਾਜ਼ੀਆਂ। ਤੇ ਸੌਦਿਆਂ 'ਚ ਕਦੇ ਭਾਈ ਮੁਨਾਫਾ ਵੀ ਹੋ ਜਾਂਦਾ ਤੇ ਕਦੇ ਕਦੇ ਬੰਦੇ ਨੂੰ ਘਾਟਾ ਵੀ ਸਹਿਣਾ ਪੈਂਦਾ।
ਉਹ ਮੈਨੂੰ ਤਾਂ ਐ ਸੀ ਬਾਈ ਸਿਆਂ, ਓਏ ਮੁੰਡਾ ਬਾਹਰ ਵਗ ਜੂ, ਉਹਦੀ ਕਿਸਮਤ ਬਦਲ ਜੂ।
ਉਹ ਕਿਸਮਤਾਂ ਲక్ష్ਮਣ ਸਿਆਂ ਬਾਹਰ ਜਾਣ ਨਾਲ ਨਹੀਂ ਬਦਲਦੀਆਂ ਹੈਗੀਆਂ। ਕਿਸਮਤਾਂ ਜਦੋਂ ਵੀ ਬਦਲੀਆਂ ਨੇ ਉਹ ਮਿਹਨਤਾਂ ਨਾਲ ਬਦਲੀਆਂ ਨੇ।
ਉਹ ਮੈਂ ਬਥੇਰਾ ਲੜਦਾ ਸੀ ਇਹਨਾਂ ਨੂੰ ਮਾਂ ਪੁੱਤਾਂ ਨੂੰ, ਪਰ ਮੇਰੀ ਤਾਂ ਇੱਕ ਨਹੀਂ ਸੁਣੀ ਇਹਨਾਂ ਨੇ। ਉਹ ਮੈਂ ਕਹਿੰਦਾ ਸੀ ਉਹ ਤੁਸੀਂ ਨਾ ਪਾਓ ਇਹ ਕੰਮੀ, ਪਰ ਮੇਰੀ ਕੰਜਰ ਦੀ ਮੰਨੀ ਨਹੀਂ ਕਿਸੇ ਨੇ।
ਅਸੀਂ ਕਿਹੋ ਜਿਹੇ ਬਣ ਗਏ ਆ ਯਾਰ, ਕਿੱਡਾ ਚਾਅ ਚੜਿਆ ਬਾਹਰ ਜਾਣ ਦਾ। ਬਾਹਰ ਜਾਣ ਲਈ ਭੂਆ ਮਾਮੇ ਦੇ ਪੁੱਤਾਂ ਦੇ ਵੀ ਵਿਆਹ ਕਰਵਾਤੇ, ਜਮਾਂ ਭੋਰਾ ਸ਼ਰਮ ਨਹੀਂ ਕੀਤੀ। ਕਦੇ ਉਹ ਵੀ ਵੇਲਾ ਸੀ ਜਦੋਂ ਅਸੀਂ ਸਾਡੀ ਧੀ ਭੈਣ ਵੱਲ ਕੋਈ ਗਹਿਰੀ ਅੱਖ ਨਾਲ ਦੇਖਦਾ ਸੀ ਨਾ, ਅਸੀਂ ਗਾਟਾ ਲਾਉਣ ਲੱਗੇ ਮਿੰਟ ਲਾਉਂਦੇ ਸੀ। ਪਰ ਹੁਣ ਤਾਂ ਸਮਾਂ ਹੀ ਬਦਲ ਗਿਆ ਯਾਰ। ਪੈਸੇ ਲਾਉਣ ਵਾਲਾ ਕੋਈ ਮਿਲ ਜੇ, ਧੀ ਦਾ ਰੱਸਾ ਐ ਫੜਾ ਦਿੰਦੇ ਆ ਜਿਵੇਂ ਮੱਝਾਂ ਗਾਵਾਂ ਦਾ ਰੱਸਾ ਫੜਾਈਦਾ ਹੁੰਦਾ। ਇਸ ਗੱਲ ਦਾ ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾਗਾ ਵੀ ਉਧਰ ਕੁੜੀ ਬਸਦੀ ਆ ਕਿ ਨਹੀਂ ਬਸਦੀ ਆ। ਬਸ ਸਾਨੂੰ ਤਾਂ ਐ ਆ ਇੱਕ ਵਾਰੀ ਖੇਲ ਕੇ ਬਾਹਰ ਚਲੇ ਜਾਈਏ, ਉਹਦੇ ਆਸਰੇ ਸਾਰਾ ਟੱਬਰ ਬਾਹਰ ਵਗ ਜਾਊਗਾ। ਯਾਰ ਕਿਹੋ ਜਿਹੇ ਸਮੇਂ ਆ ਗਿਆ। ਉਹ ਚੱਲ ਕੋਈ ਨਹੀਂ ਲక్ష్ਮਣ ਸਿਆ, ਚੱਲਾਂਗੇ ਆਪਾਂ ਚਾਰ ਬੰਦੇ ਇਕੱਠੇ ਕਰਕੇ, ਲਾਵਾਂਗੇ ਕਿਸੇ ਤਣ ਪੱਤਣ ਗੱਲ ਨੂੰ।
ਚੱਲ
ਹੋਇਆ ਤਾਂ ਤੇਰੇ ਨਾਲ ਯਾਰ ਧੱਕਾ ਹੀ ਆ ਕੋਈ ਨਹੀਂ।
ਚੱਲ ਠੀਕ ਆ ਬਾਈ ਸਿਆਂ, ਸਤਿ ਸ੍ਰੀ ਅਕਾਲ।
ਹਾਂ ਹਾਂ ਚੱਲਾਂਗੇ, ਜ਼ਰੂਰ ਚੱਲਾਂਗੇ ਚੱਲਾਂਗੇ ਤੇਰੇ ਨਾਲ।
ਬਾਪੂ ਜੀ, ਬਾਪੂ ਜੀ, ਚਾਹ ਪੀ ਲਓ।
ਉਹ ਦੁੱਲਾ ਹਲੇ ਆਇਆ ਨਹੀਂ ਹੈਗਾ,
ਆਉਣ ਵਾਲਾ ਹੀ ਹੋਣਾ ਬਾਪੂ ਜੀ। ਜਾਂਦਾ ਹੋਇਆ ਮੈਨੂੰ ਕਹਿ ਕੇ ਗਿਆ ਸੀ ਵੀ ਅੱਜ ਮੈਂ ਥੋੜਾ ਜਿਹਾ ਲੇਟ ਆਉਂਗਾ, ਮੈਨੂੰ ਕੋਈ ਕੰਮ ਹੈ।
ਬੜਾ ਚਿਰ ਹੋ ਗਿਆ ਜੀ। ਅੱਗੇ ਤਾਂ ਇੰਨੇ ਚਿਰ ਨੂੰ ਆ ਜਾਂਦਾ ਹੁੰਦਾ।
ਲੈ ਉਹ ਆ ਗਿਆ ਬਾਪੂ ਜੀ।
ਨਾ ਮੋਟਰਸਾਈਕਲ ਕਿੱਥੇ ਆ? ਅੱਜ ਫੇਰ ਆ ਬਦਲ ਲਈ ਕਿਸੇ ਨਾਲ ਹੈ?
ਉਹਦਾ ਯਾਰ ਦੋਸਤ ਲੈ ਗਿਆ ਸੀ।
ਅੱਛਾ, ਤੇ ਫਿਰ ਅੱਜ ਇੰਨਾ ਲੇਟ ਕਿਵੇਂ ਹੋ ਗਿਆ?
ਉਹ ਦੱਸ ਦਿਨਾ, ਪਾਣੀ ਧਾਣੀ ਦਾ ਪੀ ਲਾਂ।
ਆਹ ਤਰੀਕਾ ਕੋਈ ਗੱਲ ਕਰਨ ਦਾ ਇਹਦਾ?
ਹੁਣ ਤਾਂ ਬਾਪੂ ਜੀ ਦਿਨੋਂ ਦਿਨ ਇਹ ਆਈ ਕਰਦਾ, ਤੁਸੀਂ ਇਹਨੂੰ ਮਾੜਾ ਮੋਟਾ ਸਮਝਾਓ।
ਕੋਈ ਨਹੀਂ, ਕਰਦੇ ਆ ਪੁੱਤ ਗੱਲ ਕਹੀਂ।
ਆ ਜਾਂਦਾ, ਚਾਹ ਪਾਣੀ ਪੀ ਲੈਣ ਦੋ, ਫਿਰ ਇਹਨੂੰ ਬਿਠਾ ਕੇ ਇਹਦੇ ਨਾਲ ਚੰਗੀ ਤਰ੍ਹਾਂ ਗੱਲ ਕਰੋ।
ਚਲੋ ਮੈਂ ਆ ਗਿਆ।
ਲਓ ਬਾਪੂ ਜੀ, ਤੁਸੀਂ ਕੁਰਸੀ ਤੇ ਹੋ ਜਾਓ, ਮੈਂ ਦੁੱਲੇ ਨੂੰ ਕਹਿ ਕੇ ਆਈ ਆ ਵੀ ਬਾਹਰ ਆ ਕੇ ਗੱਲ ਸੁਣੇ, ਆਉਂਦਾ ਹੀ ਹੋਣਾ।
ਉਹ ਯਾਰ ਤੁਹਾਨੂੰ ਕਿੰਨੀ ਵਾਰ ਤਾਂ ਕਿਹਾ ਯਾਰ, ਇਹ ਕੰਮ ਨਾ ਕਰਿਆ ਕਰੋ। ਉਹ ਆ ਗਿਆ ਯਾਰ, ਬਸ 10 ਮਿੰਟ ਚ ਆ ਗਿਆ, ਆ ਗਿਆ।
ਕਿੱਧਰ ਚੱਲਿਆ? ਪਹਿਲਾਂ ਬਾਪੂ ਜੀ ਦੀ ਗੱਲ ਸੁਣ ਕੇ ਜਾ, ਇਹਨੂੰ ਕਹਿ ਫੇਰ ਆਉਂਗਾ ਰੁੱਕ ਕੇ।
ਕੀ ਹੋ ਗਿਆ?
ਉਹ ਗੱਲ ਕਰਨੀ ਆ ਤੇਰੇ ਨਾਲ ਕੋਈ। ਆ ਬੈਠ।
ਕਹਿ ਦੇ ਇਹਨੂੰ ਫੋਨ ਤੇ, ਕਹਿ ਠਹਿਰ ਕੇ ਆਉਣਾ।
ਉਹ ਚੱਲ ਮੈਂ ਆ ਗਿਆ ਮਾੜਾ ਯਾਰ ਠਹਿਰ ਕੇ, ਹੁਣ ਟਾਈਮ ਜਿਹਾ ਲੱਗ ਜੂ। ਹਾਂ ਠੀਕ।
ਆ ਬੈਠ ਜਾ।
ਹਾਂ ਦੱਸੋ ਕੀ ਗੱਲ ਕਰਨੀ ਆ?
ਨਾ ਅੱਜ ਕਾਲਜ ਤੋਂ ਇੰਨਾ ਲੇਟ ਕਿਉਂ ਆਇਆ, ਉਹਦੇ ਬਾਰੇ ਪੁੱਛਣਾ ਸੀ।
ਉਹ ਕੰਮ ਸੀ ਮੈਨੂੰ ਕੋਈ ਬੈਂਕ ਤੱਕ, ਮੈਨੇਜਰ ਨੂੰ ਮਿਲਣਾ ਸੀ।
ਉਹ ਨੌਕਰੀ ਦੇ ਸੰਬੰਧ ਚ ਮਿਲਣਾ ਸੀ ਮੈਨੇਜਰ ਨੂੰ।
ਉਹ ਕਾਂ ਨੂੰ, ਉਹਦਾ ਹੋਰ ਕੋਈ ਕੰਮ ਸੀ।
ਸਾਨੂੰ ਵੀ ਪਤਾ ਲੱਗੇ ਇਹੋ ਜਿਹਾ ਕੀ ਕੰਮ ਸੀ ਤੈਨੂੰ।
ਉਹ ਕੈਨੇਡਾ ਜਾਣਾ ਮੈਂ, ਲੋਨ ਕਰਾਉਣ ਗਿਆ ਸੀ।
ਹੈ ਕੈਨੇਡਾ? ਨਾ ਨਾ ਭਾਈ, ਅਸੀਂ ਨੀ ਤੈਨੂੰ ਕੈਨੇਡਾ ਜਾਣ ਦੇਣਾ। ਤੇਰਾ ਕੀ ਪਤਾ ਤੂੰ ਉੱਧਰ ਜਾ ਕੇ ਕਿਸੇ ਮੇਮ ਨਾਲ ਵਿਆਹ ਕਰਾ ਲੇ, ਫਿਰ ਇੱਥੇ ਸਾਨੂੰ ਕਿਹਨੇ ਪੁੱਛਣਾ?
ਉਹ ਮਦਰ ਇੰਡੀਆ, ਉਹ ਕੋਈ ਨਹੀਂ, ਤੇਰੇ ਵਾਸਤੇ ਵੀ ਲੱਭਦਾ ਕੋਈ ਜੈਂਟਲਮੈਨ ਹੈ। ਤੇ ਰਹੀ ਗੱਲ ਆ ਬਾਪੂ ਜੀ ਦੀ, ਇਹਨਾਂ ਵਾਸਤੇ ਵੀ ਲਿਆ ਦਾਂਗੇ ਕੋਈ 50 60 ਸਾਲ ਦੀ ਬੇਬੇ ਜੀਣ ਵਾਲੀ।
ਚੱਲ ਅੰਨਾ ਜਲਾਹਾ ਮਾਣਾ ਮਕਸ਼ਰੀਆਂ, ਮੈਂ ਤਾਂ ਕਰਾਉਣ ਵੇਲੇ ਨਹੀਂ ਕਰਵਾਇਆ, ਹੁਣ ਮੈਂ ਕਾਹਦੇ ਪਿੱਛੇ ਕਰਵਾਉਣਾ? ਅਸੀਂ ਤਾਂ ਇੱਥੇ ਹੀ ਰਹਾਂਗੇ।
ਉਹ ਇੱਥੇ ਪਤਾ ਨੀ ਤੁਹਾਡਾ ਕੀ ਦੱਬਿਆ, ਵਾਰ-ਵਾਰ ਉਹੀ ਗੱਲਾਂ। ਉਹ ਕਦੇ ਰੇਹਾਂ ਸਪਰੇਹਾਂ ਮਹਿੰਗੀਆਂ ਹੋ ਗਈਆਂ, ਕਦੇ ਪਾਣੀ ਡੂੰਘੇ ਹੋ ਗਏ, ਨਾ ਕੋਈ ਚੱਜ ਦੀ ਸਿੱਖਿਆ। ਮੈਂ ਲਾਇਆ ਹਿਸਾਬ ਕਿਤਾਬ ਆ, ਮਾੜੇ ਬੰਦੇ ਨੂੰ ਤਾਂ ਖੇਤੀ ਲੈ ਕੇ ਬਹਿ ਜਾਂਦੀ ਆ। ਸੋਚਿਆ ਬਾਹਰ ਜਾ ਕੇ ਚਾਰ ਛਿੱਲੜ ਬਣ ਜਾਣਗੇ।
ਉਹ ਯਾਰ ਤੁਸੀਂ ਆਪੇ ਦੇਖ ਲਓ ਕਿਵੇਂ ਕੇ ਮਾਂ ਪੁੱਤ ਯਾਰ, ਮੈਂ ਤਾਂ ਮਿਣਖੀ ਵਾਲੀਆਂ ਕੋਲੇ ਜਾ ਕੇ ਆਉਣਾਗਾ, ਪੁੱਛਦਾ ਉਹਦੇ ਕੋਲੇ ਸਪਰੇਅ ਆ ਗਈ ਕਿ ਨਹੀਂ ਆ ਗਈ।
ਤੇਰਾ ਪਿਓ ਵੀ ਨਾ ਤੇਰੇ ਵਾਂਗੂ ਹੀ ਗੱਲਾਂ ਕਰਦਾ ਹੁੰਦਾ ਸੀ, ਬੜਾ ਸ਼ੌਕੀਨ ਸੀ, ਪੱਟ ਤੇ ਮੋਰਨੀ ਪਵਾ ਕੇ ਰੱਖਦਾ ਸੀ। ਆਲੇ ਦੁਆਲੇ ਦੇ ਸਾਰੇ ਪਿੰਡਾਂ ਵਿੱਚ ਪੂਰੀ ਚੜ੍ਹਤ ਸੀ। ਜਦੋਂ ਵੀ ਪੁਆਇੰਟ ਲੈਂਦਾ ਤਾਂ ਕਹਿੰਦੇ ਉਹ ਜਾਂਦਾ, ਉਹ ਜਾਂਦਾ ਮੋਰਨੀ ਵਾਲਾ। ਇੱਕ ਦਿਨ ਸਾਡੇ ਪਿੰਡ ਕੌਡੀ ਖੇਡਣ ਆਇਆ ਤੇ ਬਾਪੂ ਨੂੰ ਪਸੰਦ ਆ ਗਿਆ, ਬਹੁਤ ਸੋਹਣੀ ਜ਼ਿੰਦਗੀ ਲੰਘ ਰਹੀ ਸੀ। ਤੇ ਫਿਰ ਇੱਕ ਦਿਨ।